ਇਹ ਆ ਗਿਆ ਜੀ ਰਜੇਸ਼ ਕੁਮਾਰ, ਅੱਜ ਟੋਕਰੇ ਬਣਾਉਣੇ ਕਰਤੇ ਸ਼ੁਰੂ। ਇਹ ਰਜੇਸ਼ ਮਸਾਂ ਲੱਭਿਆ ਜੀ, ਕਾਰੀਗਰ ਕਿਹੜਾ ਮਿਲਦੇ ਅੱਜ ਕੱਲ੍ਹ, ਬੜਾ ਔਖਾ ਲੱਭਿਆ ਜੀ। ਇਹ ਆਏ ਜੀ ਜੋਗੀਪੁਰ ਤੋਂ। ਆ ਦੇਖੋ ਜੀ, ਕਰਤਾ ਟੋਕਰਾ ਬਣਾਉਣਾ ਕਰਤਾ ਸ਼ੁਰੂ ਜੀ। ਦੇਖੋ ਕਾਰੀਗਰੀ ਬਹੁਤ ਆ ਜੀ ਇਹ ਵੀ ਟੋਕਰੇ ਦੀ। ਦੇਖੋ ਜੀ, ਤੁਹਾਨੂੰ ਦਿਖਾਉਂਦੇ ਆ ਪੂਰੀ ਐਨ। ਰਜੇਸ਼ ਕੁਮਾਰ ਜੀ ਹੋ ਗਏ ਸ਼ੁਰੂ, ਕੰਮ ਕਰਤਾ। ਆ ਦੇਖੋ ਜੀ, ਇਹ ਹੀ ਬਹੁਤ ਕਾਰੀਗਰ ਆ, ਕਾਰੀਗਰ ਹੁਣ ਤਾਂ ਰਹੇ ਨਹੀਂ, ਲੱਭਦੇ ਨਹੀਂ ਕੋਈ ਵਿਚਾਰਾ, ਬਹੁਤ ਦੂਰ ਜੋਗੀਪੁਰ ਤੋਂ। ਇਹ ਪੁਰਾਣਾ ਹੀ ਸਾਥੀ ਮਿਲ ਗਿਆ ਜੀ, ਕਹਿੰਦਾ ਬਹੁਤ ਪੁਰਾਣਾ ਜਾਣਦਾ। ਕੀ ਰਜੇਸ਼, ਪੁਰਾਣਾ ਹੀ ਜਾਣਦਾ ਤੂੰ? ਨਹੀਂ, ਪੁਰਾਣਾ ਹੀ ਬੇਲੀ ਆ।
ਹਾਂਜੀ। ਨਾ ਖਾਣੇ ਵੀ ਨਹੀਂ ਮੈਂ ਤਾਂ।
ਹਾਂ ਹਾਂ, ਪੁਰਾਣਾ ਹੀ ਆ। ਪਤਾ ਕੀ ਆ ਹੁਣ?
ਮੈਂ ਤਿੰਨ ਤਿੰਨ ਪੀੜ੍ਹੀਆਂ ਵੇਖੀਆਂ ਉੱਥੇ ਜੀ, ਤਿੰਨ ਤਿੰਨ ਪੀੜ੍ਹੀਆਂ।
ਅੱਛਾ ਅੱਛਾ।
ਇਹ ਬਈ ਲਾਗੇ ਲੋਕ ਹੋਰ।
ਇਹ ਨਾ ਅੱਜ ਕੱਲ੍ਹ ਤਾਂ ਭੁੱਲ ਹੀ ਗਏ ਬਣਾਉਣੇ ਟੋਕਰੇ ਵੀ ਕਿੱਦਾਂ ਬਣਦੇ ਆ। ਅੱਜ ਕੱਲ੍ਹ ਦੀ ਪੀੜ੍ਹੀ ਨੂੰ ਤਾਂ ਪਤਾ ਹੀ ਨਹੀਂ, ਅੱਜ ਕੱਲ੍ਹ ਦੀ ਪੀੜ੍ਹੀ ਨੂੰ ਹੀ ਨਹੀਂ ਪਤਾ।
ਆਹੋ, ਨਿਆਣੇ ਨੀ ਕਰਦੇ ਜੀ ਮੈਂ।
ਨਾ ਨਾ ਰਜੇਸ਼, ਪਤਾ ਹੀ ਨਹੀਂ, ਵੈਸੇ ਹੀ ਨਹੀਂ ਪਤਾ ਅੱਜ ਕੱਲ੍ਹ ਦੀ ਪੀੜ੍ਹੀ ਨੂੰ ਟੋਕਰਾ ਕੀ ਚੀਜ਼ ਆ, ਵੀ ਕਿਵੇਂ ਬਣਦਾ ਇਹ।
ਨਿਆਣੇ ਕਰਦੇ ਨਹੀਂ ਹੈ, ਨਿਆਣੇ ਕਹਾਂ ਵੀ ਨਹੀਂ ਕਰਦੇ, ਨਿਆਣੇ ਕਹਾਂ ਵੀ ਨਹੀਂ ਕਰਦੇ ਬਈ।
ਹਾਂ, ਨਿਆਣੇ ਨਹੀਂ ਕਰਦੇ, ਨਾਲੇ ਅੱਜ ਕੱਲ੍ਹ ਦੀ ਪੀੜ੍ਹੀ ਨੂੰ ਪਤਾ ਹੀ ਨਹੀਂ।
ਮੈਂ ਤਾਂ 40 40 ਟੋਕਰੇ ਕਰੇ ਆ ਆਸਰ ਪਰ, 40 40, ਤਿੰਨ ਪਿੰਡਾਂ ਵਾਂ ਆਸਰ ਪਰ ਪੁੰਨੀਆਂ।
ਹਾਂ, ਅੱਛਾ ਅੱਛਾ,
ਬਈ ਸਰੀਰ ਨਹੀਂ ਕੰਮ ਕਰਦਾ ਹੈ।
ਸਹੀ ਗੱਲ ਆ ਰਜੇਸ਼, ਇਹ ਤਾਂ ਹੈ ਹੀ ਆ। ਆਹ ਦੇਖੋ ਜੀ, ਸਟਾਰਟਿੰਗ ਕਰ ਰਹੇ ਆ ਪੂਰੀ ਐਨ ਵਧੀਆ। ਕਿੰਨੇ ਟੋਕਰੇ ਬਣ ਜਾਂਦੇ ਦਿਹਾੜੀ 'ਚ ਰਜੇਸ਼?
ਬਸ ਤਿੰਨ ਚਾਰ ਬਣਾ ਜ਼ੋਰ ਲਾ ਕੇ ਜੀ, ਜੇ ਛੱਤੀਆਂ ਚੰਗੀਆਂ ਹੋਣ ਫਿਰ ਤਾਂ ਬਣ ਜਾਣਾ, ਜੇ ਛੱਤੀਆਂ ਹੀ
ਤਿੰਨ ਚਾਰ ਬਣਾ ਦੇਂਗਾ ਅੱਜ? ਹਾਂ ਹਾਂ, ਨਹੀਂ ਗੱਲ ਤਾਂ ਸਹੀ ਆ।
ਪੰਜ ਵੀ ਹੋ ਜਾਣੇ ਛੱਤੀਆਂ ਚੰਗੀਆਂ ਹੋਣ।
ਆਹ ਦੇਖੋ ਜੀ, ਘੁੰਮ ਘੁੰਮ ਕੇ ਬਣਾਉਣਾ ਪੈਂਦਾ ਇਹ ਵੀ। ਇਹ ਪੂਰੀ ਕਾਰੀਗਰੀ ਹੈ ਜੀ। ਅੱਜ ਕੱਲ੍ਹ ਤਾਂ ਬਣਾਉਣ ਵਾਲੇ ਵੀ ਨਹੀਂ ਲੱਭਦੇ ਜੀ ਟੋਕਰੇ, ਬਹੁਤ ਔਖਾ ਕੰਮ ਆ। ਆਹ ਦੇਖੋ ਜੀ, ਸ਼ੁਰੂ ਹੋ ਗਿਆ ਕੰਮ। ਟੋਕਰਾ ਇੱਦਾਂ ਦਾ ਬਣਾ ਦੀ, ਯਾਦ ਰੱਖੀਏ ਤੈਨੂੰ, ਹਾਂ ਠੋਕ ਕੇ ਤਸੱਲੀ ਬਖਸ਼ ਕੰਮ ਕਰਦੇ।
ਕੋਈ ਨਹੀਂ ਜੀ।
ਫਿਰ ਘਾਟਾ ਵਾਧਾ ਕਰ ਲੈਂਗੇ ਆਪਾਂ।
ਅੱਛਾ, ਫਾਈਨਲ
ਹਾਂ, ਫਿਰ ਤੋਂ ਹੈਂ
ਦਾ ਟੱਚ ਹੋ ਗਿਆ ਤਾਂ ਤੇਰਾ।
ਤੇਰੇ ਪਿਆ ਨਾ, ਮੈਂ ਤਾਂ ਆਪਣੇ ਸਾਈਜ਼ ਤੇ ਬਣਾ ਦਿਆ।
ਆ ਹੋ ਗਿਆ ਤਿਆਰ ਜੀ, ਹੁਣ ਬਿੰਡਲ ਬੰਨ੍ਹਦੇ ਉੱਪਰ ਹੈ।
ਹਾਂਜੀ,
ਕਰਦੇ ਰੈਡੀ
ਇਹੀ ਛੁੱਟੀਆਂ ਕੰਮ ਦੀਆਂ ਥੋੜਾ
ਹੈ ਜੀ। ਫਿਰ ਟੋਕਰੇ ਬਣ ਰਹੇ ਆ, ਫਾਈਨਲ ਹੋ ਗਿਆ ਬਸ ਕੰਮ। ਤਿਆਰ ਕਰਕੇ ਦਿਖਾਉਂਦੇ ਹਾਂ ਤੁਹਾਨੂੰ ਸ਼ੇਪ ਟੋਕਰੇ ਦੀ, ਕਿੱਦਾਂ ਸੋਹਣਾ ਟੋਕਰਾ ਬਣਾਇਆ ਬਾਬੇ ਨੇ।
ਟੋਕਰਾ ਬਣਵਾ ਰਿਹਾ ਮਹਾ।
ਬਾਬਾ ਹੋਰ
ਬਹੁਤ ਵਧੀਆ ਬਣਾਇਆ, ਸਹੀ ਗੱਲ ਆ।
ਟੋਕਰੇ ਬਣਾ ਰਹੇ ਆ, ਫਾਈਨਲ ਬਣਾਉਂਦੇ ਨੇ, ਫਿਰ ਦਿਖਾਵਾਂਗੇ ਤੁਹਾਨੂੰ ਕਿਵੇਂ ਦਾ ਬਣਿਆ।
ਟੋਕਰਾ ਵਧੀਆ ਬਣਾ ਰਿਹਾ।
ਨਹੀਂ, ਬਹੁਤ ਵਧੀਆ ਬਣਾਇਆ ਬੰਦੇ ਨੇ, ਸਹੀ ਗੱਲ ਆ।
ਹਾਂ,
ਕੱਢੀ ਜਾਂਦਾ ਵੱਟ।
ਹੂੰ।
ਇਹ ਹੈ ਜੀ ਰਜੇਸ਼ ਕੁਮਾਰ ਆਇਆ ਜੋਗੀਪੁਰ ਤੋਂ।
ਜੋਗੀਪੁਰ ਤੇ
ਜੋਗੀਪੁਰ ਤੋਂ ਆਇਆ ਜੀ।
ਟੋਕਰਾ ਬਣਾ ਰਿਹਾ। ਹਾਂ,
ਟੋਕਰੇ ਬਣਾ ਰਹੇ ਹੁਣ, ਟੋਕਰੇ ਬਣਾਉਣੇ ਬੰਦੇ।
ਸਹੀ ਗੱਲ ਆ।
ਕਾਰੀਗਰੀ ਆ,
ਹੂੰ।
ਹਰ ਇੱਕ ਦੇ ਬਣਾਉਣ ਦਾ ਵੈਸ ਨਹੀਂ।
ਨਹੀਂ ਨਹੀਂ।
ਹੁਣ ਕਾਰੀਗਰ ਲੱਭਦਾ ਨਹੀਂ ਕੋਈ, ਮਿਲਦਾ ਨਹੀਂ ਕਾਰੀਗਰ। ਪਹਿਲਾਂ ਦੇਖਿਆ ਟੋਕਰਾ ਬਣਦਾ?
ਨਹੀਂ ਨਹੀਂ।
ਦੇਖਿਆ ਨਹੀਂ ਨਾ, ਇਸੇ ਕਰਕੇ ਆਪਾਂ ਵੀਡੀਓ ਬਣਾ ਰਹੇ ਹਾਂ ਵੀ ਭਾਈ ਅੱਜ ਕੱਲ੍ਹ ਦੀ ਪੀੜ੍ਹੀ ਨੂੰ ਪਤਾ ਲੱਗੇ
ਹੂੰ।
ਵੀ ਕਿੱਦਾਂ ਬਣਦੇ ਆ ਟੋਕਰੇ।
ਨਾਲੇ ਬਾਬਾ ਜੀ ਹੋਰ ਹੋ ਜਾਣਗੇ, ਹੋਰ ਵੀ ਅਗਲਾ ਬਣਵਾ ਲੂਗਾ।
ਹਾਂ, ਹੋਰ ਬਣਾ ਲੂਗਾ ਨਾਲੇ ਵੀਡੀਓ ਦੇਖ ਕੇ। ਬਾਬੇ ਦਾ ਆਪਾਂ ਫੋਨ ਨੰਬਰ ਮੈਂਸ਼ਨ ਕਰ ਦਾਂਗੇ ਨਾਲ,
ਹੂੰ।
ਜਿਵੇਂ ਟੋਕਰਾ ਬਣਾਉਣਾ ਹੋਵੇ ਬਾਬੇ ਨੂੰ ਫੋਨ ਕਰ ਲੂਗਾ।
ਤੇ ਕਿੰਨੀ ਦੇਰ ਚ ਬਣਾਇਆ?
ਘੰਟਾ ਲੱਗ ਗਿਆ ਜੀ ਇੱਕ।
ਇੱਕ ਘੰਟਾ ਦਾ।
ਇਹ ਥੋੜ੍ਹਾ ਛੋਟਾ ਰਹਿ ਗਿਆ, ਫਿਰ ਆਪਾਂ ਹੁਣ ਵੱਡੇ ਬਣਾਉਣੇ ਅੱਗੇ।
ਇਹ ਬਣੇਗੀ ਦਿੱਲੀ, ਇਹ ਗਿੱਲੀ ਤੂਤੀ ਦੀ ਹੈ ਨਾ?
ਹੈ ਇਹ ਟੁੱਟਦੀ ਨਹੀਂ।
ਗਿੱਲੀ ਦੀ ਬਣਦਾ, ਫਿਰ ਮੁੜਦੀ ਨਹੀਂ ਨਾ,
ਜਾਂ ਫਿਰ ਜਿਹੜੀ ਸੁੱਕੀ ਆ ਉਹਨੂੰ ਪਾਣੀ 'ਚ ਭਿਓ ਲੈਂਦੇ ਆ,
ਸੁੱਕ ਗਈ ਫਿਰ ਉਹ ਮੁੜਦੀ ਨਹੀਂ, ਔਖੀ ਮੁੜਦੀ ਆ।
ਹਾਂ। ਅੱਛਾ।
ਫਿਰ ਪਾਣੀ 'ਚ ਭਿਓ ਲੈਂਦੇ ਆ ਉਹਨੂੰ।
ਉਹਨੇ ਨਰਮ ਨਰਮ ਕਰਕੇ ਮੁੜੀ ਜਾਂਦੀ ਆ। ਹਾਂ।
ਉਹ ਬਹੁਤ ਟਾਈਮ ਲੱਗਿਆ, ਸਹੀ ਗੱਲ।
ਛੜੀਆਂ ਤਿਆਰ ਕਰਨੀਆਂ।
ਆ ਛਟੀਆਂ, ਹਾਂ।
ਲੈ ਹੁਣ ਫਾਈਨਲ ਟੱਚ ਦੇ ਰਿਹਾ ਬਾਬਾ।
ਹੈ ਮੈਂ ਉਹਨਾਂ ਨੇ ਵੀ ਟੋਕਰਾ ਦਿਖਾਇਆ ਕਰਾਂ ਦੇ, ਮੈਂ ਕਿਹਾ ਬਾਈ ਜੋ ਹੈ ਕਵਾ ਠੀਕ ਹੈ।
ਹੂੰ।
ਹਾਂ,
ਆਹ ਦੇਖੋ ਜੀ, ਹੋ ਗਿਆ ਤਿਆਰ।
ਉਹਨਾਂ ਸਾਈਜ਼ ਦਿਖਾਇਆ ਭਾਈ ਜੋ ਬਣਾ, ਠੀਕ ਹੈ।
ਹਾਂ, ਲਿਓ ਜੀ, ਬਣ ਕੇ ਤਿਆਰ ਹੋਣਾ ਨਹੀਂ। ਦੇਖੋ ਜੀ, ਬਣ ਗਿਆ ਤਿਆਰ। ਇਹ ਜੀ ਐਨ ਘੈਂਟ ਬਣਾ ਦਿਆ ਬਾਬਾ ਟੋਕਰਾ ਤਨੇ। ਆਹ ਲਿਓ ਜੀ, ਟੋਕਰੇ ਹੋ ਗਏ ਤਿਆਰ ਜੀ। ਆਹ ਦੇਖੋ ਜੀ, ਕਿੰਨੇ ਸੋਹਣੇ ਟੋਕਰੇ ਬਣਾਏ ਆ ਬਾਬੇ ਨੇ। ਕਿਆ ਬਾਤ ਆ ਰਜੇਸ਼ ਜੀ, ਕਮਾਲ ਕਰਦੀ। ਪੰਜ ਟੋਕਰੇ ਬਣਾਤੇ ਆ ਨਹੀਂ?
ਉਹ ਮੈਂ ਤਾਂ ਉੱਥੇ ਬਹੁਤ ਗੇੜੇ ਖਾਈ ਜਾਂਦਾ ਅੱਜ ਮੇਰੀ ਕਈ ਦਿਨ ਹੋ ਗਏ ਜੇ ਤੇਰੀਆਂ ਛੱਡੀਆਂ ਠੀਕ ਹੁੰਦੀਆਂ ਨਾ।
ਹਾਂ, ਮੈਂ ਕਿਹਾ ਹਨੇਰੀ ਲਿਆ ਦੀ, ਨਜ਼ਾਰਾ ਹੀ ਲਿਆਤਾ ਅੱਜ ਤਾਂ ਤੂੰ। ਬਹੁਤ ਵਧੀਆ ਕੰਮ ਕਰਿਆ ਬਾਬਾ ਤੂੰ ਅੱਜ। ਆਹ ਦੇਖੋ ਜੀ, ਕਿੰਨੇ ਸੋਹਣੇ ਬਣਾਏ ਆ। ਪੰਜ ਟੋਕਰੇ ਤਿਆਰ ਕਰਤੇ ਜੀ। ਚਲੋ ਬਾਬਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਹਨੀ, ਬਹੁਤ ਬਹੁਤ ਧੰਨਵਾਦ।
ਹਾਂਜੀ, ਧੰਨਵਾਦ ਕੇ।
ਹਾਂ, ਨਜ਼ਾਰਾ ਲਿਆਤਾ ਅੱਜ ਤਾਂ, ਰੂਹ ਖੁਸ਼ ਕਰਤੀ। ਠੀਕ ਆ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।